ਅਕਾਲੀ ਦਲ ਦੇ ਸੀਪੀਐਸ ਐਨ ਕੇ Sharma ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਬਹੁਤ ਨੇੜੇ ਨੇ। ਇਸੇ ਕਰਕੇ ਬਹੁਤ ਸਾਰੇ ਲੀਡਰਾਂ ਨੂੰ ਅਕਾਲੀ ਦਲ ਤੇ ਬੀਜੇਪੀ ਦਿਆਂ ਨੂੰ ਉਹਨਾਂ ਤੇ ਇਤਰਾਜ਼ ਆ। ਪਿਛਲੇ ਦਿਨੀ ਮਦਨ ਮੋਹਨ ਮਿੱਤਲ ਨੇ ਵੀ ਇਹ ਸਵਾਲ ਉਠਾਏ ਔਰ ਅਮਨਜੋਤ ਕੌਰ ਰਾਮੂਵਾਲੀਆ ਤੇ ਬਲਵੰਤ ਰਾਮੂਵਾਲੀਆ ਵੀ ਇਹ ਸਵਾਲ ਉਠਾਉਂਦੇ ਰਹੇ। ਸਾਡੇ ਨਾਲ ਐਨ ਕੇ Sharma ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Sharma ਜੀ, ਜਿਹੜਾ ਇਹ ਕਿਹਾ ਜਾਂਦਾ ਕਿ ਪੰਥਕ ਲੋਕ ਨੇ ਜਿਹੜੇ ਉਹ ਅਕਾਲੀ ਦਲ ਤੋਂ ਦੂਰ ਹੋਏ, ਤੁਹਾਡੇ ਵਰਗੇ ਲੀਡਰ ਨੇ ਜਿਹੜੇ ਉਹ ਸੁਖਬੀਰ ਸਿੰਘ ਬਾਦਲ ਦੇ ਨੇੜੇ ਹੋਏ, ਇਹੋ ਜਿਹਾ ਤੁਸੀਂ ਕੀ ਕੀਤਾ ਕਿ ਸੁਖਬੀਰ ਸਿੰਘ ਬਾਦਲ ਦੇ ਇੰਨਾ ਨੇੜੇ ਚਲੇ ਗਏ?
ਕੋਈ ਕਿਸੇ ਦੇ ਨੇੜੇ ਨਹੀਂ, ਕੋਈ ਕਿਸੇ ਦੂਰ ਨਹੀਂ। ਅਸੀਂ ਸਾਰੇ ਪੰਜਾਬ ਸਰਕਾਰ ਸਾਡੀ ਬਣੀ ਆ, ਲੋਕਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੀ, ਸਾਰੇ ਲੋਕ ਲੋਕਾਂ ਦੀ ਸੇਵਾ ਨੂੰ ਸਮਰਪਿਤ ਆ ਔਰ ਸਾਰੇ ਸੇਵਾ ਕਰ ਰਹੇ। ਕਿਤੇ ਕੋਈ ਦੂਰ ਨੇੜੇ ਜਾਂ ਕਿਤੇ ਕੋਈ ਡਿਫਰੈਂਸ ਮੇਰਾ ਖਿਆਲ ਆ ਸ਼੍ਰੋਮਣੀ ਅਕਾਲੀ ਦਲ 'ਚ ਕਿਤੇ ਵੀ ਨਹੀਂ ਹੈ। ਔਰ ਮਦਨ ਮੋਹਨ ਮਿੱਤਲ ਜੀ ਦੀ ਜਿਹੜੀ ਗੱਲ ਆ, ਮੀਡੀਆ ਨੇ ਪੁੱਠੀ ਚੱਕੀ ਆ। ਮਦਨ ਮੋਹਨ ਮਿੱਤਲ ਜੀ ਨੇ ਸਟੇਜ ਦੇ ਉੱਤੇ ਮੇਰੀ ਤਾਰੀਫ ਕੀਤੀ ਸੀਗੀ ਕਿ ਐਨ ਕੇ Sharma ਜੀ ਨੇ ਵਧੀਆ ਕੰਮ ਇਨਵੈਸਟਮੈਂਟ ਸਮਿਟ ਵਾਸਤੇ ਕੀਤਾ ਹੈਗਾ। ਉਹਨਾਂ ਨੇ ਤਾਂ ਨਹੀਂ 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 ਐਕਚੁਅਲੀ ਉਹਨਾਂ ਦੇ ਤਾਰੀਫ ਕਰਨ ਦਾ ਢੰਗ ਸੀਗਾ ਕਿਉਂਕਿ ਸਾਡਾ ਤਾਲਮੇਲ ਇੰਨਾ ਵਧੀਆ ਹੈਗਾ ਇੱਕ ਦੂਸਰੇ ਨਾਲ, ਉਹ ਮੇਰੀ ਰਿਸਪੈਕਟ ਕਰਦੇ ਆ, ਮੈਂ ਉਹਨਾਂ ਦੀ ਕਰਦਾ।
ਨਹੀਂ, ਉਹ ਤਾਂ ਕਹਿ ਰਿਹਾ ਕਿ ਮੰਤਰੀ ਮੈਨੂੰ ਹਟਾ ਦਿਓ, ਐਨ ਕੇ Sharma ਨੂੰ ਮੰਤਰੀ ਬਣਾ ਦਿਓ।
ਉਹਨਾਂ ਨੇ ਉਹ ਤਾਰੀਫ 'ਚ ਸ਼ਬਦ ਕਹੇ ਸੀਗੇ ਕਿ Sharma ਜੀ ਨੇ ਬੜੀ ਕਾਬਲੀਅਤ ਨਾਲ ਇਸ ਇਨਵੈਸਟਮੈਂਟ ਸਮਿਟ 'ਚ ਕੰਮ ਕੀਤਾ। ਉਹਨਾਂ ਨੇ ਧੰਨਵਾਦ ਕਰਿਆ ਤਾ ਉਲਟਾ ਸਟੇਜ ਤੋਂ ਹੀ ਸਾਰਿਆਂ ਦੇ ਬੈਠ ਕੇ, ਅਤੇ ਮੀਡੀਆ ਉਸ ਚੀਜ਼ ਨੂੰ ਨੈਗੇਟਿਵਲੀ ਲੈ ਗਿਆ। ਇਹ ਤਾਂ ਤੁਹਾਡੀ ਸੋਚ ਆ ਨਾ ਵੀ ਆਪਾਂ ਕਿਸ ਤਰ੍ਹਾਂ ਉਹਨੂੰ ਪ੍ਰੈਜੈਂਟ ਕਰਦੇ ਹਾਂ।
ਨਹੀਂ, ਉਸੇ ਫੰਕਸ਼ਨ 'ਚ
ਅਸਲ 'ਚ ਤਾਂ ਉਸ ਪ੍ਰੋਗਰਾਮ 'ਚ ਉਹ ਸਾਰਿਆਂ ਦਾ ਧੰਨਵਾਦ ਕਰ ਰਹੇ ਸੀਗੇ ਜਿਨ੍ਹਾਂ ਜਿਨ੍ਹਾਂ ਨੇ, ਕਿਉਂਕਿ ਮਿਨਿਸਟਰ ਉਹ ਆ, ਉਹਨਾਂ ਦੇ ਮਹਿਕਮਾ ਇੰਡਸਟਰੀ ਡਿਪਾਰਟਮੈਂਟ ਹੈਗਾ। ਸੋ ਉਹਨਾਂ ਨੇ ਸਾਰੇ ਬਾਹਰੋਂ ਆਇਆਂ ਦਾ ਵੀ ਧੰਨਵਾਦ ਕਰਿਆ ਅਤੇ ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ ਉਹਨਾਂ ਉਹਨਾਂ ਦਾ ਵੀ ਧੰਨਵਾਦ ਕੀਤਾ। ਉਹਨਾਂ ਨੇ ਅਫਸਰਾਂ ਦਾ ਵੀ ਧੰਨਵਾਦ ਕੀਤਾ, ਸੁਖਬੀਰ ਸਿੰਘ ਬਾਦਲ ਦਾ ਵੀ ਧੰਨਵਾਦ ਕੀਤਾ, ਮੇਰਾ ਵੀ ਧੰਨਵਾਦ ਕੀਤਾ। ਮੀਡੀਆ ਨੇ ਉਲਟ ਚੱਕ ਲਿਆ। ਸਾਡਾ ਕਦੇ ਵੀ ਕੋਈ ਫਰਕ ਕਿਸੇ ਤਰ੍ਹਾਂ ਦਾ ਨਹੀਂ, ਅਸੀਂ ਰਲ ਮਿਲ ਕੇ ਜਿਹੜੇ ਪੰਜਾਬ ਦੀ ਸੇਵਾ ਕਰ ਰਹੇ।
ਅਗਲੇ ਇੰਡਸਟ ਇੰਡਸਟਰੀ ਮਿਨਿਸਟਰ ਹੋ ਸਕਦੇ ਹੋ ਅਗਲੇ ਕੁਝ ਦੇਰ ਬਾਅਦ ਪੰਜਾਬ ਦੇ ਅੰਦਰ, ਕਿਉਂਕਿ ਤੁਸੀਂ ਸਮਿਟ ਦੇ ਅੰਦਰ ਬੜਾ ਐਕਟਿਵ ਰਹੇ।
ਨਹੀਂ, ਸਮਿਟ 'ਚ ਐਕਟਿਵ ਹੋਣ ਦਾ ਮਤਲਬ ਇਹ ਥੋੜ੍ਹੀ, ਸਮਿਟ 'ਚ ਤਾਂ ਕਿੰਨੇ ਅਫਸਰ ਵੀ ਐਕਟੀਵਿਟੀ 'ਤੇ, ਕਿੰਨੇ ਪੋਲੀਟੀਕਲ ਬੰਦੇ ਐਕਟਿਵ ਸੀਗੇ, ਸਾਰੇ ਇੰਡਸਟਰੀ ਮਿਨਿਸਟਰ ਥੋੜ੍ਹੀ ਲੱਗਦੇ ਆ। ਇੰਡਸਟਰੀ ਮਿਨਿਸਟਰ ਤਾਂ ਪੰਜਾਬ ਦਾ ਇੱਕੋ ਹੀ ਹੁੰਦਾ ਹੈਗਾ। ਸੋ ਮੇਰੀ ਤਾਂ ਸੋਚ ਆ ਵੀ ਜੋ ਜ਼ਿੰਮੇਵਾਰੀ ਪਬਲਿਕ ਨੇ ਦਿੱਤੀ ਮੈਨੂੰ, ਇਸ ਹਲਕੇ ਦਾ ਐਮ ਐਲ ਏ ਬਣਾਇਆ, ਮੈਂ ਡਟ ਕੇ ਸੇਵਾ ਕਰ ਰਿਹਾ, ਮੇਰੀ ਇਹੀ ਜੋਬ ਆ। ਮੇਰੇ ਨਾਲੋਂ ਬੜੇ ਸੀਨੀਅਰ ਛੇ ਛੇ ਵਾਰੀ ਐਮ ਐਲ ਏ ਬਣੇ ਬੈਠੇ ਆ, ਪਹਿਲਾਂ ਤਾਂ ਉਹਨਾਂ ਦਾ ਹੱਕ ਬਣਦਾ ਹੈਗਾ। ਸੋ ਮੈਂ ਤਾਂ ਪਹਿਲੀ ਵਾਰੀ ਮੈਨੂੰ ਇਹ ਸੇਵਾ ਮਿਲੀ ਐਜ਼ ਐਮ ਐਲ ਏ ਬਣ ਕੇ ਔਰ ਮੈਂ ਉਹ ਸੇਵਾ ਨਿਭਾ ਰਿਹਾ ਔਰ ਮੈਂ I am satisfied.
ਰਾ
ਜਿੰਨੀ ਜੋਬ ਮੈਨੂੰ ਅੱਜ ਤੱਕ ਪਾਰਟੀ ਨੇ ਦਿੱਤੀ ਆ ਉਹ ਮੈਂ ਕਰ ਰਿਹਾ ਹੈਗਾ। ਬਾਕੀ ਪਾਰਟੀ 'ਚ ਤਾਂ ਮੈਂ ਤਾਂ ਇਹ ਜਸਟ ਹਜੇ as M L A entry ਕੀਤੀ ਹੈ, ਠੀਕ ਆ। ਮੈਂ ਪਿੰਡ ਦਾ ਸਰਪੰਚ ਵੀ ਰਿਹਾ, ਦੋ ਵਾਰੀ ਪ੍ਰਧਾਨ ਰਿਹਾ, ਐਮ ਐਲ ਏ ਬਣਿਆ। ਸੋ ਪਾਰਟੀ 'ਚ ਤਾਂ ਟੂ ਜੂਨੀਅਰ ਵਾਲੇ ਗੱਲ।
ਰਾਮੂਵਾਲੀਆ ਕਹਿੰਦੇ ਨੇ ਕਿ ਟਕਸਾਲੀ ਜਿਹੜੇ ਆਗੂ ਨੇ ਉਹ ਦੂਰ ਕਰਤੇ, ਜਿਹੜੇ ਬਿਜ਼ਨਸਮੈਨ ਲੋਕ ਨੇ ਉਹਨਾਂ ਦੀ ਅਕਾਲੀ ਦਲ ਦੇ ਅੰਦਰ ਥਾਂ ਆ ਗਈ ਤੇ ਤੁਹਾਡੇ ਤੇ ਸਿੱਧਾ ਐਲੀਗੇਸ਼ਨ ਲਾਉਂਦੇ ਨੇ।
ਕਿਹੜੇ ਰਾਮੂ ਵਾਲੇ?
ਬਲਵੰਤ ਰਾਮੂਵਾਲੀਆ ਵੀ ਕਹਿੰਦੇ ਨੇ, ਅਮਨਜੋਤ ਰਾਮੂਵਾਲੀਆ ਨੇ ਵੀ ਕੀ ਹੈਗਾ।
ਦੇਖੋ, ਜਿੱਥੋਂ ਤੱਕ ਬਲਵੰਤ ਰਾਮੂਵਾਲੀਏ ਦਾ, ਉਹਨੂੰ ਸਾਡੀ ਪਾਰਟੀ ਦੇ ਅੰਦਰੂਨੀ ਮਸਲਿਆਂ 'ਚ ਦਖਲ ਦੇਣ ਦਾ ਕੋਈ ਅਧਿਕਾਰ ਹੀ ਨਹੀਂ। ਉਹ ਤਾਂ ਆਪ ਛੱਡ ਕੇ ਭਗੌੜਾ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਚੋਣ ਲੜਾਈ ਪਹਿਲਾਂ ਫਰੀਦਕੋਟ ਤੋਂ ਜ਼ਿਆਦਾ ਉਹ ਭੱਜ ਗਿਆ। ਹੁਣ ਇੱਥੋਂ ਐਡੀ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ, ਕੋਰ ਕਮੇਟੀ ਦਾ ਮੈਂਬਰ, ਸਾਰਾ ਕੁਛ। ਮਾੜਾ ਜਿਹਾ ਓਪਰਚੁਨਿਟੀ ਮਿਲੀ ਤਾਂ ਉਹ ਮੈਦਾਨ ਛੱਡ ਗਏ। ਬਾਕੀ ਵੀ ਰਾਮੂਵਾਲੀਆ ਜੀ, ਉਹ ਸਟਿਲ ਉਹਨਾਂ ਨੇ ਦੇਖੋ ਆਪਣੇ ਫਾਦਰ ਦੇ ਵਿਚਾਰਧਾਰਾ ਤੋਂ ਉਲਟ ਜਾ ਕੇ ਸ਼੍ਰੋਮਣੀ ਅਕਾਲੀ ਦਲ 'ਚ ਰਹਿਣ ਦਾ ਜਿਹੜਾ ਫੈਸਲਾ ਕਰਿਆ ਹੈਗਾ, ਅਸੀਂ ਉਹਦਾ welcome ਕਰਦੇ ਹਾਂ। ਸਾਡੀ ਵੱਡੀ ਭੈਣ ਆ, ਠੀਕ ਹੈ, ਕਈ ਵਾਰੀ ਬਾਪੂ ਦੀਆਂ ਗਲਤੀਆਂ ਕਰਕੇ ਇਰੀਟੇਸ਼ਨ ਜ਼ਰੂਰ ਹੋ ਜਾਂਦੀ ਹੈ, ਅਦਰਵਾਈਜ਼ ਉਹਨੇ ਪਾਰਟੀ 'ਚ ਰਹਿਣ ਦਾ ਫੈਸਲਾ ਕਰਿਆ। ਮੈਂ ਸਮਝਦਾ ਕਿ ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ ਕਿ ਇੱਕ ਪਰਿਵਾਰ 'ਚ ਫਾਦਰ ਜਿਹੜਾ ਮੌਕਾ ਪ੍ਰਸਤੀ ਦਾ ਸਬੂਤ ਦਿੰਦਾ ਹੋਇਆ ਭੱਜ ਗਿਆ ਅਤੇ ਬੇਟੀ ਕਹਿੰਦੀ ਵੀ ਮੈਂ ਪਾਰਟੀ ਦੀ ਸੇਵਾ ਕਰੂੰਗੀ। ਇਸ ਤੋਂ ਵੱਡੀ ਗੱਲ ਕਿਆ ਹੋ ਸਕਦੀ ਵੀ ਇੱਕ ਘਰ 'ਚ ਰਹਿ ਕੇ।
ਪਰ ਚੀਮਾ ਸਾਹਿਬ ਨੇ ਕਿਹਾ ਕਿ ਪਾਰਟੀ ਛੱਡ ਦੇਣੀ ਚਾਹੀਦੀ ਹੈ ਜਦੋਂ ਖੁਦ ਹੀ ਉਹਨਾਂ ਦੇ ਪਿਤਾ ਛੱਡ ਗਏ ਨੇ।
ਦੇਖੋ, ਜੇ ਕੋਈ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਨਾ ਚਾਹੁੰਦਾ, ਮੈਨੂੰ ਤਾਂ ਲੱਗਦਾ ਵੀ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਮੈਨੂੰ ਨਹੀਂ ਪਤਾ ਜੇ ਉਹ ਸੇਵਾ ਕਰਨ ਵਾਸਤੇ ਪਾਰਟੀ 'ਚ ਰਹਿਣਾ ਚਾਹੁੰਦੀ ਹੈ ਤਾਂ ਇਹ ਚੰਗੀ ਗੱਲ ਹੈਗੀ ਹੈ। ਹਾਂ, ਜੇ ਉਹ ਵੀ ਮੌਤਾ ਮੌਕਾ ਪ੍ਰਸਤ ਵਾਲੀ ਗੱਲ ਆ, ਉਹ ਮਾੜੀ ਹੁੰਦੀ ਹੈ।
ਪਰ ਤੁਹਾਡੇ ਤੇ ਤਾਂ ਬਹੁਤ ਬਹੁਤ ਜ਼ਿਆਦਾ ਵਿਰੋਧੀ ਨੇ ਤੁਹਾਡੇ, ਉਹਨਾਂ ਨੇ ਕਿਹਾ ਕਿ ਐਮ ਸੀ ਇਲੈਕਸ਼ਨ ਤੁਸੀਂ ਹਰਾਈ ਉਹਨਾਂ ਨੂੰ।
ਮੇਰਾ ਕਿਸੇ ਨਾਲ ਕੋਈ ਵਿਰੋਧ ਨਹੀਂ, ਮੈਨੂੰ ਜੋ ਜ਼ਿੰਮੇਵਾਰੀ ਮਿਲਦੀ ਹੈ ਮੈਂ ਇਮਾਨਦਾਰੀ ਨਾਲ ਉਹ ਨਿਭਾਉਂਦਾ ਹਾਂ। ਅਤੇ ਤੁਸੀਂ ਦੱਸੋ ਵੀ ਮੈਂ ਐਡਾ ਕਿੱਡਾ ਕੁ ਲੀਡਰ ਆ ਵੀ ਮੈਂ ਕਈ ਸੀਟਾਂ 'ਤੇ ਅਕਾਲੀ ਦਲ ਨੂੰ ਅਕਾਲੀ ਦਲ ਨੂੰ ਜਿਤਾਉਣ ਵਾਸਤੇ, ਅਕਾਲੀ ਦਲ ਨੂੰ ਇਕੱਠਾ ਰਹਿਣ ਵਾਸਤੇ ਮੈਂ ਸਦਾ ਕੰਮ ਕੀਤਾ ਔਰ ਕਰਦਾ ਰਹਾਂਗਾ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਬਹੁਤ ਮਾਣ ਸਤਿਕਾਰ ਦਿੱਤਾ, ਮੈਨੂੰ ਪ੍ਰਧਾਨ ਵੀ ਬਣਾਇਆ, ਮੰਤਰੀ ਵੀ ਬਣਾਇਆ, ਸੀ ਪੀ ਐਸ ਬਣਾਇਆ। ਸੋ ਸਾਰੀਆਂ ਜ਼ਿੰਮੇਵਾਰੀਆਂ ਪਾਰਟੀ ਦਾ ਖਜ਼ਾਨਚੀ ਹਾਂ, ਵਪਾਰ ਵਿੰਗ ਦਾ ਪ੍ਰਧਾਨ ਹਾਂ, ਇਸ ਤੋਂ ਵੱਧ ਪਾਰਟੀ ਹੋਰ ਕਿਸੇ ਨੂੰ ਕਿਆ ਦੇ ਸਕਦੀ ਹੈ। ਸੋ ਇਹ ਮੇਰੀ ਜ਼ਿੰਮੇਵਾਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਤਕੜਾ ਕਰਨਾ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਰਹਿਨਮਾਈ ਹੇਠ ਅੱਜ ਪ- ਪੰਜਾਬ ਤਰੱਕੀ ਦੀਆਂ ਲੀਹਾਂ 'ਤੇ ਹੈ। ਤੁਸੀਂ ਦੇਖੋ ਇਨਵੈਸਟਮੈਂਟ ਇੱਕ ਲੱਖ ਪੰਦਰਾਂ ਹਜ਼ਾਰ ਕਰੋੜ ਰੁਪਈਆ।
ਪਰ ਜਿਹੜਾ ਐਨ ਕੇ Sharma ਜੀ, ਜਿਹੜਾ ਵਾਰ-ਵਾਰ ਐਲੀਗੇਸ਼ਨ ਉਹੀ ਲਾਉਂਦੇ ਨੇ ਕਿ ਕਾਰਨ ਇਹੀ ਰਿਹਾ ਰਾਮੂਵਾਲੀਏ ਦੇ ਜਾਣ ਦਾ, ਕਿਉਂਕਿ ਐਮ ਸੀ ਇਲੈਕਸ਼ਨ ਦੇ ਅੰਦਰ ਇੱਕ ਪੂਰੀ ਪਾਲੇਬੰਦੀ ਕੀਤੀ ਗਈ, ਚਾਹੇ ਉਹ ਕੁਲਵੰਤ ਸੀ ਉੱਧਰੋਂ, ਚਾਹੇ ਤੁਸੀਂ ਸੀ, ਚਾਹੇ ਬੀਜੇਪੀ ਦੇ ਉੱਤੇ ਵੀ ਉਹ ਐਲੀਗੇਸ਼ਨ ਲਾਉਂਦੇ ਨੇ ਕਿ ਸਾਨੂੰ ਹਰਾਉਣ 'ਚ ਕੋਈ ਕਸਰ ਨਹੀਂ ਛੱਡੀ।
ਦੇਖੋ, ਜੇ ਤਾਂ ਰਾਮੂਵਾਲੀਆ ਸਾਹਿਬ ਕਿਸੇ ਪ੍ਰਿੰਸੀਪਲ ਸਿਧਾਂਤਾਂ ਦੇ ਹਿਸਾਬ ਨਾਲ ਪਾਰਟੀ ਛੱਡਦੇ, ਫਿਰ ਤਾਂ ਤੁਸੀਂ ਐਲੀਗੇਸ਼ਨ ਲਾ ਸਕਦੇ ਤੇ। ਨਾ ਤਾਂ ਰਾਮੂਵਾਲੀਆ ਸਾਹਿਬ ਨੇ ਐਲੀਗੇਸ਼ਨ ਲਾਇਆ ਵੀ ਮੈਂ ਇਸ ਕਰਕੇ ਭੱਜਿਆ, ਨਾ ਬੀਬੀ ਰਾਮੂਵਾਲੀਆ ਨੇ ਐਲੀਗੇਸ਼ਨ ਲਾਇਆ ਵੀ ਮੇਰੇ ਬਾਪੂ ਇਸ ਕਰਕੇ ਭੱਜੇ ਆ।
ਉਹਨਾਂ ਨੇ ਕਿਹਾ।
ਸੋ ਇਹ ਤਾਂ ਇਸ ਕਰਕੇ ਭੱਜੇ ਆ ਵੀ ਦੂਸਰੀ ਪਾਰਟੀ ਨੇ ਉਹਨਾਂ ਨੂੰ ਮਿਨਿਸਟਰ ਬਣਨ ਦਾ ਜਿਹੜਾ ਉਹ ਦੇ ਦਿਆ। ਹੁਣ ਉੱਥੇ ਯੂਪੀ 'ਚ ਮੰਤਰੀ ਬਣ ਕੇ ਪੰਜਾਬ ਛੱਡ ਕੇ ਚਲੇ ਗਏ। ਜੇ ਬਿਹਾਰ 'ਚ ਕੋਈ ਹੋਰ ਵੱਡਾ ਮੰਤਰੀ ਬਣਾ ਦਿਓ, ਯੂਪੀ ਛੱਡ ਜਾਣਗੇ। ਜੇ ਦਿੱਲੀ 'ਚ ਕਿਸੇ ਨੇ ਕੇਂਦਰ ਮੰਤਰੀ ਬਣਾਉਣ ਦੀ ਆਫਰ ਕਰਤੀ, ਉੱਥੋਂ ਛੱਡ ਜਾਣਗੇ। ਸੋ ਇਹ ਕੋਈ ਪ੍ਰਿੰਸੀਪਲ ਵਾਲੀ ਰਾਜਨੀਤੀ ਥੋੜ੍ਹੀ ਹੈ।
ਸੋ ਇਹ ਸਨ ਐਨ ਕੇ Sharma ਜਿਹੜੇ ਕਹਿ ਰਹੇ ਨੇ ਕਿ ਮਦਨ ਮੋਹਨ ਮਿੱਤਲ ਨੇ ਉਹਨਾਂ ਦਾ ਧੰਨਵਾਦ ਕੀਤਾ ਸੀ। ਮਦਨ ਮੋਹਨ ਮਿੱਤਲ ਨੇ ਕਿਹਾ ਸੀਗਾ ਕਿ ਜਿਹੜਾ ਸਾਰਾ ਡਿਪਾਰਟਮੈਂਟ, ਜਿਹੜਾ ਸਾਰਾ ਕਾਰਜਭਾਰ ਆ, ਉਹ ਐਨ ਕੇ Sharma ਨੂੰ ਹੀ ਦੇ ਦਿੱਤਾ ਜਾਵੇ, ਪਰ ਉਹਨਾਂ ਦਾ ਕਹਿਣਾ ਕਿ ਇਹ ਇਸ ਤਰ੍ਹਾਂ ਨਹੀਂ ਕਿਹਾ ਸੀਗਾ, ਉਹਨਾਂ ਨੇ ਇੱਕ ਧੰਨਵਾਦ ਦੇ ਤੌਰ ਦੇ ਉੱਤੇ, ਕਿਉਂਕਿ ਮੈਂ ਵੀ ਉੱਥੇ ਐਕਟਿਵਲੀ ਕੰਮ ਕਰ ਰਿਹਾ ਸੀ, ਉਸ ਤੋਂ ਕਿਹਾ ਸੀ। ਔਰ ਰਾਮੂਵਾਲੀਆ ਬਾਰੇ ਉਹਨਾਂ ਨੇ ਕਿਹਾ ਕਿ ਉਹ ਮੌਕਾ ਪ੍ਰਸਤ ਨੇ, ਆਈਡੀਓਲੋਜੀ ਦੀ ਰਾਜਨੀਤੀ ਨਹੀਂ ਕਰਦੇ ਔਰ ਇੱਥੋਂ ਇਸੇ ਕਰਕੇ ਭੱਜੇ ਨੇ ਕਿਉਂਕਿ ਉਹਨਾਂ ਨੂੰ ਮੌਕਿਆਂ ਦੀ, ਉਹ ਯੂਪੀ ਤੋਂ ਬਿਹਾਰ ਜਾ ਸਕਦੇ ਨੇ, ਬਿਹਾਰ ਤੋਂ ਦਿੱਲੀ ਆ ਸਕਦੇ ਨੇ।